ਅੱਜ ਪ੍ਰਹਲਾਦ ਦੀ ਮਾਂ ਡੋਲ ਗਈ। ਕੀ ਕਹਿੰਦੀ ਹੈ? ਬਸਤਾ ਬਸ ਕੀਨੀ ਸਭ ਰਾਜੇ ਬਿਨਤੀ ਕਰੈ ਪਟਰਾਣੀ। ਐ ਬੇਟਾ ਪ੍ਰਹਲਾਦ, ਸਾਰੀ ਧਰਤੀ ਨੂੰ ਵਸ ਕੀਤਾ ਤੇਰੇ ਪਿਓ ਨੇ, ਸਾਰੇ ਰਾਜੇ ਟੈਕਸ ਭਰਦੇ ਆ, ਉਹਦਾ ਹੁਕਮ ਮੰਨਦੇ ਆ, ਤੂੰ ਪਿਓ ਦਾ ਕਹਿਣਾ ਮੰਨ ਲੈ। ਪਰ ਪ੍ਰਹਲਾਦ ਦੇ ਅੰਦਰ ਨਾਮ ਵਸਿਆ, ਹਰੀ ਵਸਿਆ, ਰੱਬ ਵਸਿਆ। ਪੂਤ ਪ੍ਰਹਲਾਦ ਕਿਹਾ ਨਹੀਂ ਮਾਨਾ ਤੇ ਤੇ ਹੋਰ ਠਾਨੀ, ਨਹੀਂ ਮੰਨਿਆ। ਹੁਣ ਆਪਾਂ ਕਹਿੰਦੇ ਆਪਣਾ ਆਪਣਾ ਪਿਓ ਹਰਨਾਕਸ਼ ਪੁੱਤ ਪ੍ਰਹਲਾਦ, ਕਿਹੜੀ ਸਜ਼ਾ ਜਿਹੜੀ ਹਰਨਾਕਸ਼ ਨੇ ਦਿੱਤੀ? ਪਾਣੀ 'ਚ ਡੋਬਣ ਦੀ ਕੋਸ਼ਿਸ਼ ਕੀਤੀ, ਸੱਪਾਂ ਦੀ ਕੋਠੜੀ 'ਚ ਬੰਦ ਕੀਤਾ। ਸਾਧ ਸੰਗਤ ਜੀ, ਅੰਦਰ ਨਾਗ ਜ਼ਹਿਰੀਲੇ ਸੱਪ ਛੱਡ ਕੇ ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਨਿਰਭਉ ਬਾਲਕ ਮੂਲ ਨਾ ਡਰੇ ਮੇਰੇ ਅੰਤਰ ਗੁਰ ਗੋਪਾਲਾ। ਇੱਥੇ ਹੀ ਬਸ ਨਹੀਂ ਪਹਾੜ ਤੋਂ ਰੇੜਿਆ ਉਸ ਨੂੰ, ਇੱਥੇ ਹੀ ਬਸ ਨਹੀਂ ਤੱਤਾ ਥੰਮ ਤਪਾਇਆ। ਪਾ ਜੱਫੀ ਮੇਰੇ ਸਾਹਮਣੇ। ਪ੍ਰਹਲਾਦ ਨੇ ਐ ਜੱਫਾ ਪਾ ਲਿਆ ਜਿਵੇਂ ਛੋਟਾ ਬੱਚਾ ਪਿਓ ਦੀ ਲੱਤਾਂ ਜੱਫਾ ਪਾ ਲੈਂਦਾ। ਤਲਵਾਰ ਕੱਢ ਲਈ, ਜਿਹੜੇ ਰਾਮ ਨੇ ਤੈਨੂੰ ਹਰ ਥਾਂ ਰੱਖਿਆ ਮੇਰੇ ਸਾਹਮਣੇ ਲਿਆ ਉਸ ਹਰੀ ਨੂੰ। ਤੇ ਨਰ ਸਿੰਘ ਨੇ ਫਿਰ ਰੂਪ ਧਾਰਨ ਕਰ ਕੇ ਹਰਨਾਕਸ਼ ਦਾ ਖਾਤਮਾ ਕੀਤਾ, ਪ੍ਰਹਲਾਦ ਦੀ ਰਾਖੀ ਕੀਤੀ। ਆਪਣਾ ਆਪਣਾ ਕਿਵੇਂ ਹੋ ਗਿਆ? ਪ੍ਰਹਲਾਦ ਪੁੱਤਰ, ਹਰਨਾਕਸ਼ ਪਿਓ ਹੈ। ਆਪਾਂ ਅੱਗੇ ਚੱਲੀਏ ਦੁਆਪਰ ਯੁੱਗ ਦੇ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਜੀ ਤੇ ਉਹਨਾਂ ਦੇ ਸੱਕੇ ਮਾਮਾ ਜੀ ਕੰਸ ਨੇ। ਹੁਣ ਮਾਮੇ ਭਾਂਜੇ ਦਾ ਬੜਾ ਪਿਆਰ ਹੁੰਦਾ ਹੈ, ਪਰ ਕੰਸ ਨੇ ਕਿਹੜਾ ਵਾਰ ਜਿਹੜਾ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਖਤਮ ਕਰਨ ਵਾਸਤੇ ਨਹੀਂ ਕੀਤਾ। ਸਾਧ ਸੰਗਤ ਜੀ, ਅੱਗੇ ਆਈਏ। ਧੀਰਮਲ ਕੌਣ ਸੀ? ਗੁਰੂ ਪਰਿਵਾਰ ਵਿੱਚੋਂ ਸੀ ਨਾ। ਤੇ ਨੌਵੇਂ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਪ੍ਰਗਟ ਹੋਏ ਨੇ ਨਾ ਬਾਬੇ ਬਕਾਲੇ, ਤੇ ਇਹ ਵੀ ਮੰਜੀ ਡਾਹ ਕੇ ਬੈਠਾ ਸੀ, ਬਾਈ ਮੰਜੀਆਂ ਸੀ ਵੀ ਹੁਣ ਵਰਗਾ ਸਮਾਂ ਨਹੀਂ ਮਿਲਣਾ। ਤੇ ਜਿਵੇਂ ਸੂਰਜ ਨਿਕਲਦਾ ਤੇ ਅੰਧੇਰਾ ਦੌੜਦਾ, ਐ ਮੰਜੀਆਂ ਜਿਹੜੀ ਸੀ ਸਭ ਲਪੇਟ ਕੇ ਚਲੇ ਗਏ। ਪਰ ਇਹਦੇ ਜਿਹੜੇ ਸੀ ਨਾ ਸਾਥੀ, ਇਹਨੇ ਆਪਣੇ ਸਾਥੀਆਂ ਦੇ ਰਾਹੀਂ, ਛੇ ਮਸਾਂਦੇ ਰਾਹੀਂ ਗੁਰੂ ਤੇਗ ਬਹਾਦਰ ਮਹਾਰਾਜ ਤੇ ਹਮਲਾ ਕੀਤਾ। ਇਤਿਹਾਸ ਦੱਸਦਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਮੱਥੇ ਨੂੰ ਗੋਲੀ ਖਹਿ ਕੇ ਲੰਘੀ ਹੈ, ਬਾਕੀ ਸਮਾਨ ਵੀ ਲੈ ਗਏ। ਭਾਈ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਲੱਗਾ, ਉਹਨੇ ਸਾਥੀ ਲਏ, ਧੀਰਮਲ ਦੇ ਡੇਰੇ ਤੇ ਅਟੈਕ ਕੀਤਾ। ਉੱਥੇ ਸ੍ਰੀ ਗ੍ਰੰਥ ਸਾਹਿਬ ਦੇ ਸਰੂਪ ਵੀ ਲਿਆਂਦੇ, ਹੋਰ ਸਮਾਨ ਵੀ ਲਿਆਂਦਾ। ਧੀਰਮਲ ਦੀਆਂ ਮੁਸ਼ਕਾਂ ਬੰਨ੍ਹ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਅੱਗੇ ਰੱਖ ਦਿੱਤਾ। ਮੁਸ਼ਕਾਂ, ਮੁਸ਼ਕਾਂ ਸਮਝਦੇ ਨਾ, ਹੱਥ ਪੈਰ ਐ ਨੂੜ ਕੇ ਬੰਨ੍ਹ ਕੇ। ਦੱਸੋ ਕੀ ਸਜ਼ਾ ਦਈਏ? ਦਿਆਲ ਸਤਿਗੁਰੂ ਪਤਾ ਕੀ ਕਹਿੰਦੇ? ਸਦਾ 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 ਦਿਆਲ ਕਹਿੰਦੇ, ਭਲੋ ਧੀਰਮਲ, ਭਲੋ ਧੀਰਮਲ, ਭਲੋ ਧੀਰਮਲ, ਇਹਨੂੰ ਛੱਡ ਦਿਓ। ਕਿਹੜਾ ਵਾਰ ਜਿਹੜਾ ਧੀਰਮਲ ਨੇ ਨਹੀਂ ਕੀਤਾ? ਕਿਹੜਾ ਵਾਰ ਜਿਹੜਾ ਭਾਈ ਪ੍ਰਿਥਵੀ ਨੇ ਨਹੀਂ ਕੀਤਾ?
ਪੰਚਮ ਪਾਤਸ਼ਾਹ ਛੋਟੇ ਭਰਾ ਹਰ ਵਾਰ ਕੀਤਾ। ਸ੍ਰੀ ਹਰਗੋਬਿੰਦ ਸਾਹਿਬ ਸਾਹਿਬਜ਼ਾਦੇ ਰੂਪ ਵਿੱਚ ਨੇ, ਸੱਕੇ ਭਤੀਜੇ ਲੱਗਦੇ ਨੇ ਭਾਈ, ਹਰ ਵਾਰ ਕੀਤਾ ਵੀ ਕਿਸੇ ਤਰ੍ਹਾਂ ਖਤਮ ਕਰ। ਫਿਰ ਆਪਣਾ ਆਪਣਾ ਕਿਵੇਂ ਹੋਇਆ ਸਾਧ ਸੰਗਤ ਜੀ? ਜਦੋਂ ਆਪਣਾ ਦੁਸ਼ਮਣ ਬਣ ਜਾਵੇ ਨਾ, ਦੁਸ਼ਮਣ ਦੇ ਹਜ਼ਾਰ ਵਾਰ ਨਾਲ ਆਪਣੇ ਦਾ ਇੱਕ ਦੁਸ਼ਮਣ ਇੱਕ ਵਾਰ ਵੀ ਮਾੜਾ ਜੇ। ਜਿੱਥੇ ਪ੍ਰਿਥਵੀ ਨੇ ਬੜੇ ਵਾਰ ਕੀਤੇ, ਮਿਹਰਬਾਨ ਨੇ ਵੀ ਘੱਟ ਨਹੀਂ ਜੇ ਕੀਤੀ। ਅਸੀਂ ਮਿਹਰਬਾਨ ਨੂੰ ਕਈ ਵਾਰ ਐਂ ਛੱਡ ਜਾਂਦੇ ਹਾਂ। ਮਿਹਰਬਾਨ ਨੇ ਆਪਣੀ ਬਾਣੀ ਰਚੀ ਤੇ ਥੱਲੇ ਨਾਮ ਨਾਨਕ ਵਰਤਦਾ ਸਾਧ ਸੰਗਤ ਜੀ, ਆਪਣੀ ਕੱਚੀ ਬਾਣੀ ਰਚਨਾ ਕਰਕੇ। ਇਹ ਇੱਕ ਬਹੁਤ ਵੱਡਾ ਵਾਰ ਸੀ ਸਾਧ ਸੰਗਤ ਜੀ। ਇਹ ਤੇ ਪੰਚਮ ਪਾਤਸ਼ਾਹ ਨੇ ਕਿਰਪਾ ਕੀਤੀ, ਨਹੀਂ ਤੇ ਪਤਾ ਹੀ ਨਹੀਂ ਲੱਗਣਾ ਸੀ ਕੱਚੀ ਬਾਣੀ ਕਿਹੜੀ, ਸੱਚੀ ਬਾਣੀ ਕਿਹੜੀ ਹੈ। ਮਿਹਰਬਾਨ ਨੇ ਵਾਰ ਬਹੁਤ ਵੱਡਾ ਕੀਤਾ ਹੈ। ਹੁਣ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ ਨੇ ਪਿਆਰੇ, ਉਹ ਤੇ ਭਲਾ ਹੀ ਕਰਦੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।